ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। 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 ਭਗਵੰਤ ਮਾਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਗੁਰਦਾਸਪੁਰ ਦੇ ਜ਼ਿਲ੍ਹਾ ਆਗੂ ਸੁਖਵਿੰਦਰ ਸਿੰਘ ਖਾਲਸਾ ਦੀ ਯੋਗ ਅਗਵਾਈ ਹੇਠ ਅੱਡਾ ਦਾਲਮ ਨੰਗਲ ਵਿਖੇ ਪੰਜਾਬ ਸਰਕਾਰ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ। ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ, ਜ਼ਿਲ੍ਹਾ ਆਗੂ ਸੁਖਵਿੰਦਰ ਸਿੰਘ ਖਾਲਸਾ ਦੀ ਆਪਣੀ ਜ਼ੁਬਾਨੀ।
ਅੱਜ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਕਿਹੜੇ ਸਬੰਧ ਵਿੱਚ ਕਰਿਆ ਜਾ ਰਿਹਾ?
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਉੱਨੀ ਮਾਰਚ ਨੂੰ ਸਾਡੀ ਕੇਂਦਰ ਸਰਕਾਰ ਨਾਲ ਮੀਟਿੰਗ ਸੀ ਤੇ ਔਰ ਪੰਜਾਬ ਸਰਕਾਰ ਨੇ ਆਪਣੇ ਘਰ ਸੱਦ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਔਰ ਉਹਦੇ ਸਾਥੀ ਜਿਹੜੇ ਸਾਡੇ ਆਗੂ ਕਿਸਾਨ, ਉਹਨਾਂ ਨੂੰ ਬੰਦੀ ਬਣਾਇਆ। ਅੱਜ ਉਸੇ ਸਬੰਧ ਵਿੱਚ ਅਸੀਂ ਇਹ ਜਿਹੜਾ ਅੱਜ ਭਗਵੰਤ ਮਾਨ ਔਰ ਕੇਜਰੀਵਾਲ ਦਾ ਪੁਤਲਾ ਸਾੜਨ ਲੱਗਿਆ ਕਿ ਜਿੰਨਾ ਤੱਕ ਸਾਡੇ ਜਿਹੜੇ ਕ- ਸਿੰਘ ਆ ਔਰ ਕਿਸਾਨ ਰਿਹਾਈ ਨਹੀਂ ਕਰਦੇ, ਓਨਾ ਤੱਕ ਇਦਾਂ ਹੀ ਰੋਸ ਪ੍ਰਦਰਸ਼ਨ ਸਾਡਾ ਜਾਰੀ ਰਹੇਗਾ। ਔਰ ਹੋ ਸਕਦਾ ਕਿ ਅਸੀਂ ਵੱਡਾ ਐਲਾਨ ਕਰਕੇ ਕੋਈ ਇਸ ਰੋਡਾਂ ਨੂੰ ਜਾਂ ਰੇਲਾਂ ਨੂੰ ਜਾਂ ਕਿਸੇ ਹੋਰ ਵੀ ਇਸ, ਅ, ਅ- ਅਧਿਕਾਰੀਆਂ ਦੇ ਦਫ਼ਤਰਾਂ ਨੂੰ ਘਿਰਾਓ ਕਰੀਏ, ਜਿੰਨਾ ਤੱਕ ਸਾਡੇ ਇਹ ਜਿਹੜੇ ਸਿੰਘ ਆ ਰਿਹਾਈ ਨਹੀਂ ਕਰਦੇ। ਇਸ ਸਬੰਧ ਵਿੱਚ ਅਸੀਂ ਅੱਜ ਆਪਣਾ ਪੁਤਲਾ ਸਾੜ ਕੇ ਜਾਰੀ ਕਰ ਰਹੇ ਹਾਂ। ਤੇ ਬਾਕੀ ਇਹ ਗੱਲ ਆ, ਭਗਵੰਤ ਮਾਨ ਨੂੰ ਜੋ ਇਹਨੇ ਕੀਤਾ ਬਹੁਤ ਮਾੜਾ ਕੀਤਾ, ਕਿਉਂਕਿ ਸਾਨੂੰ ਇੱਕ ਚੁਰਾਸੀ ਦਾ ਯਾਦ ਕਰਾਤਾ ਕਿ ਚੁਰਾਸੀ ਵੇਲੇ ਵੀ ਆ ਸਾਡੇ ਇਸੋ ਹਾਲਾਤ ਹੋਏ ਸੀ ਜੋ ਅੱਜ ਸਾਡੇ ਸੰਭੂ ਬਾਰਡਰ, ਖਨੌਰੀ ਬਾਰਡਰ, ਰਤਨਪੁਰ ਬਾਰਡਰ ਤੇ ਜੋ ਸਾਡੇ ਮਾੜੇ ਹਾਲਾਤ ਕੀਤੇ ਗਏ। ਔਰ ਜਿਹੜੀ ਪੰਜਾਬ ਸਰਕਾਰ ਦੀ ਪੁਲਿਸ ਹੈ, ਇਹਨੇ ਲਾਗੇ ਖਲੋ ਕੇ ਜਿਹੜੀਆਂ ਸਾਡੀਆਂ ਕੀਮਤੀ ਸਮਾਨ, ਕਰੋੜਾਂ ਦਾ ਸਮਾਨ ਸਾਡਾ ਇਹਨਾਂ ਚੋਰੀ ਕਰਾਇਆ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਔਰ ਇੱਥੋਂ ਦੀ ਪੁਲਿਸ ਹੋਏਗੀ, ਜਿਨ੍ਹਾਂ ਸਾਡਾ ਇੰਨਾ ਨੁਕਸਾਨ ਕੀਤਾ। ਤੇ ਮੈਂ ਇੰਨੀਆਂ ਗੱਲਾਂ ਕਹਿੰਦਾ, ਧੰਨਵਾਦ ਹੈ। ਪਰ ਪੰਜਾਬ ਸਰਕਾਰ ਨੂੰ ਇੱਕ ਗੱਲ ਦੀ ਜ਼ਰੂਰ ਹੈ ਕਿ ਇਹਨਾਂ ਸਾਡੇ ਤੇ ਭਾਜੀ ਚਾੜ੍ਹੀ ਆ, ਪਰ ਅਸੀਂ ਇਹਨਾਂ ਨੂੰ ਦੂਣੀ ਭਾਜੀ ਹੋ ਕੇ ਮੋੜਾਂਗੇ। ਇਹ ਸਾਡੇ ਅਸੀਂ ਦਿਨ ਰਾਤ ਇਸੇ ਰੋ- ਰੇਲ ਰੋਕੋ ਜਾਂ ਕੋਈ ਹੋਰ ਵੀ ਦਫ਼ਤਰਾਂ ਦਾ ਘਿਰਾਓ ਕਰੇਗਾ, ਓਨਾ ਤੱਕ ਅਸੀਂ ਬਹਿਣ ਵਾਲੇ ਨਹੀਂ ਜਿੰਨਾ ਤੱਕ ਸਾਡੇ ਕਿਸਾਨ ਜਿਹੜੇ ਨੇ ਉਹ ਜੇਲ੍ਹਾਂ ਵਿੱਚ ਨੇ। ਗੁਰਦਾਸਪੁਰ ਜ਼ਿਲ੍ਹੇ ਤੋਂ ਸਰਦਾਰ ਗੁਲਾਬ ਸਿੰਘ ਜੀ, ਸੁਲੱਖਣ ਸਿੰਘ ਮਾਹਲ ਔਰ ਇਕਾਈ ਪ੍ਰਧਾਨ ਸ਼ਮਸ਼ੇਰ ਸਿੰਘ ਸ਼ਮਸ਼ੇਰ ਸਿੰਘ ਚੈਣੇਵਾਲ ਤੋਂ, ਉਹ ਵੀ ਜੇਲ੍ਹ ਰੋਪੜ ਦੇ ਵਿੱਚ ਬੰਦ ਨੇ। ਜਿੰਨਾ ਤੱਕ ਰਿਹਾਈ ਨਹੀਂ ਹੁੰਦੇ, ਓਨਾ ਤੱਕ ਅਸੀਂ ਰੋਡ ਜਾਮ ਕਰਾਂਗੇ। ਧੰਨਵਾਦ ਇਸ ਮੀਡੀਆ ਦਾ ਜਿਹੜਾ ਇੰਨੇ ਹਨੇਰ ਦੇ ਵਿੱਚ ਸਾਡੀ ਆਵਾਜ਼ ਪਹੁੰਚਾ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।